ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਪੁਲਿਸ ਹੈ ਜਿਹੜੀ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਆਈ ਹੈ। ਤਾਂ ਦੱਸ ਦਈਏ ਕਿ ਭੋਲੇ ਭਾਲੇ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਲੱਖਾਂ ਰੁਪਏ ਠੱਗੇ ਜਾਂਦੇ ਨੇ ਤੇ ਇੱਕ ਹੋਰ ਟਰੈਵਲ ਏਜੰਟ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤਾਂ ਬਿਲਕੁਲ 3.5 ਲੱਖ ਦੀ ਠੱਗੀ ਕੀਤੀ ਸੀ ਤੇ ਜਿਸ ਤੋਂ ਬਾਅਦ ਸ਼ਿਕਾਇਤ ਦਰਜ ਕਰਵਾਈ, ਤਾਂ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤੇ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇੱਕ ਨੌਜਵਾਨ ਨੂੰ, ਜੋ ਕਿ ਨਸ਼ੀਲੇ ਪਦਾਰਥ ਸਮੇਤ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਉਸ ਦੇ ਕੋਲੋਂ ਨਸ਼ੀਲਾ ਪਦਾਰਥ ਬਰਾਮਦ ਹੋਇਆ ਤੇ ਨਸ਼ਾ ਪੀਣ ਦੇ ਦੌਰਾਨ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਇੱਕ ਹੋਰ ਨੌਜਵਾਨ ਜਿਸ ਦੀ ਗ੍ਰਿਫਤਾਰੀ ਹੋਈ ਹੈ, ਜਿਸ ਦੇ ਕੋਲੋਂ ਲਾਨ ਬਰਾਮਦ ਹੋਈ ਹੈ। ਤਾਂ ਬਿਲਕੁਲ ਪੰਜਾਬ ਪੁਲਿਸ ਹੈ ਜਿਹੜੀ ਲਗਾਤਾਰ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਜਿਹੜੇ ਵੀ ਕਾਨੂੰਨ ਦੀਆਂ ਹੱਦਾਂ ਟੱਪਣਗੇ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ।
ਕੱਲ ਜਿਹੜਾ ਹੈਗਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ, ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਸਾਹਿਬ ਫਿਲੌਰ ਸਰਦਾਰ ਸਰਵਣ ਸਿੰਘ ਬਾਲਜੀ ਦੇ ਦਿਸ਼ਾ ਨਿਰਦੇਸ਼ ਅਤੇ ਹੁਕਮਾਂ ਅਨੁਸਾਰ ਜਿਹੜਾ ਪੰਜਾਬ ਸਰਕਾਰ ਦਾ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਉਸ ਤਹਿਤ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਕੱਲ ਗਸ਼ਤ ਕਰਦੇ ਦੌਰਾਨ ਉਹਨਾਂ ਨੇ ਕੁਲਵਿੰਦਰ ਸਿੰਘ ਗੱਗੀ ਵਾਸੀ ਬੁਰਜ ਹਸਨ ਨੂੰ ਜਿਹੜਾ ਕਾਬੂ ਕੀਤਾ, ਜੋ ਨਸ਼ਾ ਪੀ ਰਿਹਾ ਸੀਗਾ ਤੇ ਜਿਹਦੇ ਖਿਲਾਫ ਜਿਹੜਾ ਹੈਗਾ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹਦੇ ਖਿਲਾਫ 64 ਏ ਐਨਡੀਪੀਐਸ ਐਕਟ ਦੀ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਏਗੀ।
ਇਹਦੇ ਕੋਲ ਕੋਈ ਸਮਾਨ ਗ੍ਰਿਫਤਾਰ ਵੀ ਹੋਇਆ ਜੀ?
ਇਹਦੇ ਲਾਈਟਰ, ਪੰਨੀ ਤੇ 10 ਰੁਪਏ ਦਾ ਨੋਟ ਸੀਗਾ, ਉਹ ਗੋਲ ਕੀਤਾ ਹੋਇਆ ਜੀ, ਉਹ ਮਿਲਿਆ ਹੈਗਾ ਜੀ।
ਕੁਛ ਦੱਸਿਆ ਨੇ ਕਿੱਥੋਂ ਸਮਾਨ ਲੈ ਕੇ ਆਉਂਦਾ ਕਿ?
ਇਹ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ ਜੀ, ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਦੇ ਦੌਰਾਨ ਜਿਹੜੀ ਚੀਜ਼ ਸਾਹਮਣੇ ਆਏਗੀ, ਉਹਦੇ ਅਗਲੇ ਦੇ ਜਿਹੜਾ ਨਵਾਂ ਨਾਮ ਸਾਹਮਣੇ ਆਏਗਾ, ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਹੋਰ ਵੀ ਕੀ ਮਾੜੇ ਅਨਸਰਾਂ ਨੂੰ ਸਾਡੇ ਕਹਿਣ ਨੂੰ?
ਦੋ ਇਸ ਜਿਹੜੇ ਹੈਗੇ ਸਾਡੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਜਿਹੜਾ ਹੈਗਾ ਜਿਹੜੇ ਮੁਕੱਦਮੇ ਪਹਿਲੋਂ ਦਰਜ ਨੇ ਉਹਨਾਂ ਦੇ ਖਿਲਾਫ, ਉਹਨਾਂ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਮੁਹਿੰਮ ਦੇ ਵਿੱਚ ਅਸੀਂ ਜਿਹੜੇ ਹੈਗੇ ਕੱਲ੍ਹ ਦੋ ਦੋਸ਼ੀ ਗ੍ਰਿਫਤਾਰ ਕੀਤੇ ਹੈਗੇ ਆ ਜੀ। ਇੱਕ ਤਾਂ ਜੀ 2000 ਲੀਟਰ ਲਾਹਣ ਦੇ ਵਿੱਚ ਜਿਹੜਾ ਹੈਗਾ ਦੋਸ਼ੀ ਅਸੀਂ ਗ੍ਰਿਫਤਾਰ ਕੀਤਾ ਹੈਗਾ ਜੀ ਸ਼ਿੰਦਰਪਾਲ ਪੁੱਤਰ ਪ੍ਰੇਮ ਸਿੰਘ ਵਾਸੀ ਭੋਡੇ। ਉਹ ਮੁਕੱਦਮਾ 24/24 ਨੰਬਰ ਮੁਕੱਦਮਾ ਦਰਜ ਸੀਗਾ ਸਾਡੇ ਥਾਣੇ ਦਾ, ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਹੈਗਾ ਜੀ। ਇੱਕ ਅਸੀਂ ਸਰ ਜਿਹੜਾ ਹੈਗਾ ਟਰੈਵਲ ਏਜੰਟ ਠੱਗੀ ਮਾਰਨ ਵਾਲਾ ਜਿਹੜਾ ਸੀਗਾ ਉਹ ਗ੍ਰਿਫਤਾਰ ਕੀਤਾ ਹੈਗਾ, 27/24 ਮੁਕੱਦਮਾ ਹੈਗਾ ਜੀ। ਇਹ ਪ੍ਰਭਜੀਤ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਗੁਮਟਾਲੀ ਦੇ ਨਾਲ ਇਟਲੀ ਭੇਜਣ ਦੇ ਨਾਮ ਤੇ 3,65,000 ਦੀ ਇਹਨਾਂ ਨੇ ਠੱਗੀ ਮਾਰੀ ਸੀ। ਇਹਦੇ ਵਿੱਚ ਅਸੀਂ ਫਿਰ ਜਿਹੜਾ ਹੈਗਾ ਦੋਸ਼ੀ ਬਲਵੀਰ ਸਿੰਘ ਮਿੰਟੂ ਪੁੱਤਰ ਮੇਹਰ ਸਿੰਘ ਵਾਸੀ ਕੁਆਦਰਾ, ਇਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਹੈਗਾ ਜੀ।
ਕੋਈ ਸਾਹਮਣੇ ਆਇਆ ਸਰ ਕਿੰਨੇ ਲੋਕਾਂ ਨੇ ਹੁਣ ਤੱਕ ਠੱਗੀ ਮਾਰ ਚੁੱਕੇ ਆ?
ਇਹ ਇਹਨਾਂ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਸਾਡੇ ਥਾਣੇ ਦੇ ਵਿੱਚ ਇੱਕ ਪਹਿਲੋਂ ਵੀ ਇਹਦੇ ਖਿਲਾਫ ਮੁਕੱਦਮਾ ਦਰਜ ਸੀ, ਇੱਕ ਹੁਣ ਵੀ ਇਹਦੇ ਵਿੱਚ ਹੈਗਾ ਦਰਜ। ਦੂਸਰਾ ਮੁਕੱਦਮਾ ਜਿਹੜਾ ਇਹਦੇ ਵਿੱਚ ਦਰਜ, ਜਿਹਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਹੜਾ ਹੋਰ ਵੀ ਇਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਕਿ ਹੋਰ ਕਿਤੇ ਜਾਂ ਕਿਸੇ ਹੋਰ ਥਾਣੇ ਜਾਂ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਇਹ ਕਿੰਨੇ ਕਿੱਥੇ ਕਿੱਥੇ ਇਹਨੇ ਠੱਗੀ ਮਾਰੀ ਹੈ ਜਾਂ ਕੀ ਹੀ ਇਹਦੀ ਇਨਵੋਲਵਮੈਂਟ ਹੈਗੀ ਹੈ, ਉਹਦੇ ਬਾਰੇ ਪਤਾ ਕੀਤਾ ਜਾ ਰਿਹਾ ਹੈ।
ਕੋਈ ਪਾਸਪੋਰਟ ਵਗੈਰਾ ਕੁਛ ਹੋਰ ਚੀਜ਼ ਕੋਈ ਬਰਾਮਦ ਹੋਈ ਜੀ?
ਫਿਲਹਾਲ ਨਹੀਂ ਹੈਗਾ ਇਹ, ਜੇ ਕੋਈ ਨਵੀਂ ਚੀਜ਼ ਸਾਹਮਣੇ ਆਏਗੀ ਤੇ ਆਪ ਨੂੰ ਸਾਰਿਆਂ ਨੂੰ ਅਪਡੇਟ ਕੀਤਾ ਜਾਵੇਗਾ ਜੀ।
ਹੁਣ ਕਿੰਨੇ ਦੀ ਠੱਗੀ ਮਾਰੀ ਜੀ ਇਹਨੇ?
ਇਹਨੇ 3,65,000 ਦੀ ਠੱਗੀ ਮਾਰੀ ਹੈ।
ਠੀਕ ਹੈ, thank you sir.
Thank you.